ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 569 ਤੋਂ ਲੈ ਕੇ 570 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਬਾਣੀ ਰਾਗ ਵਡਹੰਸ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਵਡਹੰਸ ਮਹੱਲਾ ਤੀਜਾ। ਮਨ ਮੇਰਿਆ ਤੂੰ ਸਦਾ ਸੱਚ ਸਮਾਲ ਜੀਉ, ਆਪਣੇ ਘਰ ਤੂੰ ਸੁਖ ਵਸੈ ਪੋਹਿ ਨ ਸਕੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਆਪਣੇ ਘਰ ਤੂੰ ਸੁਖ ਵਸੈ, ਪੋਹਿ ਨਾ ਸਕੈ ਜਮ ਕਾਲ ਜੀਉ। ਕਾਲ ਜਾਲ ਜਮ ਜੋਹਿ ਨ ਸਾਕੈ, ਸਾਚੈ ਸ਼ਬਦ ਲਿਵ ਲਾਏ। ਸਦਾ ਸੱਚ ਰਤਾ ਮਨ ਨਿਰਮਲ, ਆਵਣ ਜਾਣ ਰਹਾਏ। ਹਾਂਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਨੇ, ਹੇ ਮੇਰੇ ਮਨ, ਤੂੰ ਸਦਾ ਉਸ ਪਰਮੇਸ਼ਰ ਦਾ ਨਾਮ ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖ। ਜਦੋਂ ਕਹਿੰਦੇ ਪਰਮੇਸ਼ਰ ਦਾ ਨਾਂ ਤੇਰੇ ਹਿਰਦੇ ਵਿੱਚ ਵਸ ਜੂਗਾ, ਫਿਰ ਤੈਨੂੰ ਆਤਮਿਕ ਮੌਤ ਨਹੀਂ ਸਤਾ ਸਕਦੀ। ਫਿਰ ਤੂੰ ਸਦਾ ਆਪਣੇ ਨਿੱਜ ਦੇ ਘਰ ਵਿੱਚ ਸੁਖੀ ਵਸੇਂਗਾ। ਜਿਹੜੇ ਜੀਵ ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਨਾਲ ਲਿਵ ਲਾਉਂਦੇ ਨੇ, ਉਹਨਾਂ ਨੂੰ ਆਤਮਿਕ ਮੌਤ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਉਹਨਾਂ ਨੂੰ ਜਿਹੜੀ ਸੰਸਾਰਿਕ ਮੌਤ ਆ, ਉਹਦਾ ਡਰ ਵੀ ਚੁੱਕ ਹੋ ਜਾਂਦਾ ਹੈ। ਸਦਾ ਸੱਚ ਰਤਾ ਮਨ ਨਿਰਮਲ, ਜਿਹੜਾ ਕਹਿੰਦੇ ਮਨ ਸਦਾ ਹੀ ਉਸ ਪਰਮੇਸ਼ਰ ਦੀ ਯਾਦ ਵਿੱਚ ਲੱਗਿਆ ਰਹਿੰਦਾ, ਉਹ ਨਿਰਮਲ ਹੋ ਜਾਂਦਾ, ਉਹ ਵਿਕਾਰਾਂ ਤੋਂ ਮੁਕਤ ਹੋ ਜਾਂਦਾ, ਉਹਨੂੰ ਫਿਰ ਆਵਾਗਮਨ ਦਾ ਚੱਕਰ ਨਹੀਂ ਪੈਂਦਾ ਹੈ। ਦੂਜੈ ਪਾਏ ਭਰਮ ਵਿਗੁਤੀ, ਮਨਮੁਖ ਮੋਹੀ ਜਮ ਕਾਲ। ਕਹੇ ਨਾਨਕ ਸੁਣ ਮਨ ਮੇਰੇ, ਤੂੰ ਸਦਾ ਸੱਚ ਸਮਾਲ। ਫਿਰ ਕਹਿੰਦੇ ਜਿਹੜੀ ਸ੍ਰਿਸ਼ਟੀ ਦੂਸਰੇ ਦੇ ਵਿੱਚ, ਪਦਾਰਥਾਂ ਦੇ ਵਿੱਚ, ਮਾਇਆ ਦੇ ਵਿੱਚ ਗਲਤਾਨ ਹੈ, ਉਹ ਕਹਿੰਦੇ ਮਨ ਦੇ ਪਿੱਛੇ ਚੱਲਣ ਵਾਲੀ ਆ, ਉਹ ਹਮੇਸ਼ਾ ਆਤਮਿਕ ਮੌਤ ਦਾ ਸਾਹਮਣਾ ਕਰਦੀ ਆ। ਨਾਨਕ ਜੀ ਕਹਿੰਦੇ ਨੇ, ਹੇ ਮੇਰੇ ਮਨ, ਤੂੰ ਸਦਾ ਹੀ ਪਰਮੇਸ਼ਰ ਨੂੰ ਹਿਰਦੇ 'ਚ ਵਸਾ ਕੇ ਰੱਖ।
ਮਨ ਮੇਰਿਆ ਅੰਤਰ ਤੇਰੈ ਨਿਧਾਨ ਹੈ, ਬਾਹਰ ਵਸਤ ਨਾ ਭਾਲ। ਜੋ ਭਾਵੈ ਸੋ ਭੁੰਚ ਤੂੰ, ਗੁਰਮੁਖ ਨਦਰ ਨਿਹਾਲ। ਕਹਿੰਦੇ ਹੇ ਮੇਰੇ ਮਨ, ਜੋ ਪਰਮਾਤਮਾ ਦਾ ਨਾਮ ਹੈ, ਜੋ ਪਰਮੇਸ਼ਰ ਹੈ, ਉਹ ਤੇਰੇ ਅੰਦਰ ਹੀ ਵਸਦਾ ਹੈ। ਉਹਨੂੰ ਲੱਭਣ ਦੇ ਲਈ ਤੂੰ ਕਿਤੇ ਬਾਹਰ ਨਾ ਖੋਜ ਕਰ, ਉਹਨੂੰ ਆਪਣੇ ਹਿਰਦੇ ਘਰ ਵਿੱਚ ਹੀ ਲੱਭ। ਕਹਿੰਦੇ ਜਦੋਂ ਗੁਰੂ ਦੇ ਸਨਮੁਖ ਰਹਿੰਦਾ ਤਾਂ ਪਰਮੇਸ਼ਰ ਦੀ ਤੇਰੇ ਉੱਪਰ ਮਿਹਰ ਦੀ ਨਜ਼ਰ ਹੁੰਦੀ ਆ। ਜੋ ਫਿਰ ਪਰਮੇਸ਼ਰ ਦੀ ਰਜ਼ਾ ਵਿੱਚ ਹੈ, ਉਹ ਤੂੰ ਸਾਰਾ ਸੁੱਖ ਮਾਣ। ਕਹਿੰਦੇ ਗੁਰਮੁਖ ਨਦਰ ਨਿਹਾਲ, ਮਨ ਮੇਰੇ ਅੰਤਰ ਹਰ ਨਾਮ ਸਖਾਈ। ਜਦੋਂ ਕਹਿੰਦੇ ਗੁਰੂ ਦੇ ਸਨਮੁਖ ਰਹਿੰਦਾ ਤਾਂ ਪਰਮੇਸ਼ਰ ਦੀ ਮਿਹਰ ਦੀ ਨਜ਼ਰ ਤੇਰੇ ਤੇ ਪੈਂਦੀ ਆ। ਹੇ ਮੇਰੇ ਮਨ, ਤੇਰੇ ਅੰਦਰ ਪਰਮੇਸ਼ਰ ਦਾ ਨਾਮ ਸਦਾ ਹੀ ਤੇਰਾ ਸਖਾਈ ਹੈ, ਸਦਾ ਦਾ ਤੇਰਾ ਸਾਥੀ ਹੈ। ਮਨਮੁਖ ਅੰਧਲੇ ਗਿਆਨ ਵਿਹੂਣੇ, ਦੂਜੇ ਭਾਏ ਖੁਆਈ। ਬਿਨ ਨਾਵੈ ਕੋ ਛੂਟੈ ਨਾਹੀ, ਸਭ ਬਾਦੀ ਜਮ ਕਾਲ। ਨਾਨਕ ਅੰਤਰ ਤੇਰੈ ਨਿਧਾਨ ਹੈ, ਤੂੰ ਬਾਹਰ ਵਸਤ ਨਾ ਭਾਲ। ਜਿਹੜੇ ਕਹਿੰਦੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਉਹ ਮਾਇਆ ਦੀ ਅਗਿਆਨਤਾ ਵਿੱਚ ਅੰਨ੍ਹੇ ਹੋਏ ਹੋਏ ਨੇ। ਮਾਇਆ ਦੇ ਕਾਰਨ ਸਦਾ ਖੁਆਰ ਹੁੰਦੇ ਨੇ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸਦਾ ਉਹਨਾਂ ਦਾ ਵਾਹ ਵਾਸਤਾ ਆਤਮਿਕ ਮੌਤ ਨਾਲ ਪਿਆ ਰਹਿੰਦਾ ਹੈ। ਨਾਨਕ ਜੀ ਕਹਿੰਦੇ ਨੇ, ਤੇਰੇ ਅੰਦਰ ਹੇ ਜੀਵ ਪਰਮੇਸ਼ਰ ਵਸ ਰਿਹਾ ਹੈ, ਪਰਮੇਸ਼ਰ ਦਾ ਨਾਮ ਵਸ ਰਿਹਾ ਹੈ, ਉਹਨੂੰ ਅੰਦਰੋਂ ਹੀ ਖੋਜ ਕੇ ਲੱਭ, ਇਹਨੂੰ ਬਾਹਰ ਨਾ ਢੂੰਡਦਾ ਫਿਰ। ਮਨ ਮੇਰਿਆ ਜਨਮ ਪਦਾਰਥ ਪਾਇ ਕੈ, ਇਕ ਸੱਚ ਲੱਗੇ ਵਾਪਾਰਾ। ਸਤਿਗੁਰ ਸੇਵਨ ਆਪਣਾ, ਅੰਤਰ ਸ਼ਬਦ ਅਪਾਰਾ। ਕਹਿੰਦੇ ਹੇ ਮੇਰੇ ਮਨ, ਇੱਕ ਜੀਵ ਇਹ ਜੋ ਦੁਰਲੱਭ ਮਨੁੱਖਾ ਜੀਵਨ ਆ, ਇਹਨੂੰ ਪਾ ਕੇ ਪਰਮੇਸ਼ਰ ਦੇ ਨਾਮ ਦੇ ਵਪਾਰ ਵਿੱਚ ਲੱਗੇ ਹੋਏ ਨੇ। ਉਹ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕਰਦੇ ਨੇ, ਆਪਣੇ ਅੰਤਰ ਆਤਮੇ ਗੁਰੂ ਦੇ ਸ਼ਬਦ ਦੇ ਨਾਲ ਜੁੜੇ ਰਹਿੰਦੇ ਨੇ।
ਅੰਤਰ ਸ਼ਬਦ ਅਪਾਰਾ, ਹਰ ਨਾਮ ਪਿਆਰਾ, ਨਾਮੇ ਨੌ ਨਿਧ ਪਾਈ। ਮਨਮੁਖ ਮਾਇਆ ਮੋਹ ਵਿਆਪੇ, ਦੂਖ ਸੰਤਾਪੇ, ਦੂਜੈ ਪਤ ਗਵਾਈ। ਜਿਹੜੇ ਜੀਵ ਕਹਿੰਦੇ ਅੰਤਰ ਆਤਮੇ ਗੁਰੂ ਦੇ ਸ਼ਬਦ ਦੇ ਨਾਲ ਜੁੜੇ ਨੇ, ਉਹਨਾਂ ਨੂੰ ਪਰਮੇਸ਼ਰ ਦਾ ਨਾਮ ਬੜਾ ਪਿਆਰਾ ਲੱਗਦਾ। ਉਹ ਮਾਨੋ ਕਹਿੰਦੇ ਜਿਸ ਤਰ੍ਹਾਂ ਸੰਸਾਰ ਦੀਆਂ ਨੌ ਨਿਧੀਆਂ ਖਜ਼ਾਨੇ ਉਹ ਪਾ ਲੈਂਦੇ ਨੇ ਪਰਮੇਸ਼ਰ ਦੇ ਨਾਮ ਦੇ ਰਾਹੀਂ। ਪਰ ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਨੇ, ਉਹ ਮਾਇਆ ਦੇ ਮੋਹ ਵਿੱਚ ਗਲਤਾਨ ਨੇ ਤੇ ਦੁੱਖ ਭੋਗਦੇ ਨੇ ਤੇ ਆਪਣੀ ਇੱਜ਼ਤ ਵੀ ਗਵਾ ਜਾਂਦੇ ਨੇ। ਹਉਮੈ ਮਾਰ ਸੱਚ ਸ਼ਬਦ ਸਮਾਣੇ, ਸੱਚ ਰਤੇ ਅਧਿਕਾਈ। ਨਾਨਕ ਮਾਨਸ ਜਨਮ ਦੁਲੰਭ ਹੈ, ਸਤਿਗੁਰ ਬੂਝ ਬੁਝਾਈ। ਜਿਹੜੇ ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਆਪਣੇ ਅੰਦਰੋਂ ਹਉਮੈ ਖਤਮ ਕਰ ਲੈਂਦੇ ਨੇ, ਉਹ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਬਹੁਤ ਰੰਗੇ ਰਹਿੰਦੇ ਨੇ। ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਨੂੰ ਗੁਰੂ ਨੇ ਇਹ ਸਿੱਖਿਆ ਦੇ ਦਿੱਤੀ ਤੇ ਜੀਵ ਨੇ ਲੜ ਬੰਨ੍ਹ ਲਈ ਕਿ ਇਹ ਮਨੁੱਖਾ ਜਨਮ ਬੜੀ ਮੁਸ਼ਕਿਲ ਦੇ ਨਾਲ ਮਿਲਿਆ ਹੈ, ਬੜਾ ਦੁਰਲੱਭ ਹੈ, ਇਸ ਮਨੁੱਖਾ ਜਨਮ ਦਾ ਲਾਹਾ ਲੈਣਾ ਚਾਹੀਦਾ ਹੈ, ਉਹ ਜੀਵ ਫਿਰ ਮਨੁੱਖਾ ਜਨਮ ਦਾ ਲਾਹਾ ਲੈਂਦੇ ਨੇ, ਪਰਮੇਸ਼ਰ ਦਾ ਨਾਮ ਜਪਦੇ ਨੇ। ਮਨ ਮੇਰੇ ਸਤਿਗੁਰ ਸੇਵਨ ਆਪਣਾ, ਸੇ ਜਨ ਵਡਭਾਗੀ RAM। ਜੋ ਮਨ ਮਾਰੇ ਆਪਣਾ, ਸੇ ਪੁਰਖ ਬੈਰਾਗੀ RAM। ਕਹਿੰਦੇ ਹੇ ਮੇਰੇ ਮਨ, ਜੋ ਜੀਵ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕਰਦੇ ਨੇ, ਉਹ ਵੱਡੇ ਭਾਗਾਂ ਵਾਲੇ ਨੇ। ਉਹ ਆਪਣੇ ਮਨ ਨੂੰ ਸਥਿਰ ਰੱਖਦੇ ਨੇ, ਉਹ ਮਾਇਆ ਵੱਲੋਂ ਨਿਰਲੇਪ ਹੋ ਜਾਂਦੇ ਨੇ, ਕਿਉਂਕਿ ਉਹ ਪਰਮੇਸ਼ਰ ਦਾ ਨਾਮ ਜਪਦੇ ਨੇ। ਇਹ ਸਭ ਨਾਮ ਦੀਆਂ ਵਡਿਆਈਆਂ ਨੇ, ਜੋ ਪਰਮੇਸ਼ਰ ਦੇ ਨਾਲ ਪ੍ਰੇਮ ਪੈਂਦਾ, ਜੋ ਸੰਸਾਰਕ ਚੀਜ਼ਾਂ ਤੋਂ ਉਪਰਾਮਤਾ ਆਉਂਦੀ ਹੈ। ਸੇ ਜਨ ਬੈਰਾਗੀ ਸੱਚ ਲਿਵ ਲਾਗੀ, ਆਪਣਾ ਆਪ ਪਛਾਣਿਆ। ਮਤ ਨਿਹਚਲ ਅਤ ਗੂੜੀ, ਗੁਰਮੁਖ ਸਹਜੇ ਨਾਮ ਵਖਾਣਿਆ।
ਜਿਹੜੇ ਜੀਵ ਕਹਿੰਦੇ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਗਏ, ਜਿਨ੍ਹਾਂ ਨੇ ਆਪਾ ਪਛਾਣ ਲਿਆ, ਉਹ ਸੰਸਾਰ ਤੋਂ ਉਪਰਾਮ ਹੋ ਜਾਂਦੇ ਨੇ, ਉਹਨਾਂ ਦੀ ਮੱਤ ਸਥਿਰ ਹੋ ਜਾਂਦੀ ਆ। ਉਹ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦਾ ਨਾਮ ਜਪਦੇ ਨੇ। ਇਕ ਕਾਮਣ ਹਿਤਕਾਰੀ ਮਾਇਆ ਮੋਹ ਪਿਆਰੀ, ਮਨਮੁਖ ਸੋਏ ਰਹੇ ਅਭਾਗੇ। ਨਾਨਕ ਸਹਜੇ ਸੇਵਿਐ ਗੁਰ ਆਪਣਾ, ਸੇ ਪੂਰੇ ਵਡਭਾਗੇ। ਇੱਕ ਕਹਿੰਦੇ ਨੇ ਇਸਤਰੀ ਦੇ ਪਿਆਰ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਮਾਇਆ ਦਾ ਵੀ ਪਿਆਰ ਆ ਤੇ ਮਨ ਦੇ ਪਿੱਛੇ ਚੱਲ ਰਹੇ ਨੇ, ਬੜੇ ਅਭਾਗੇ ਨੇ ਕਹਿੰਦੇ, ਮਾਇਆ ਦੀ ਨੀਂਦ ਵਿੱਚ ਸੁੱਤੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਇੱਕ ਵੱਡੇ ਭਾਗਾਂ ਵਾਲੇ ਨੇ ਜੋ ਗੁਰੂ ਦੀ ਦੱਸੀ ਹੋਈ ਪਰਮੇਸ਼ਰ ਦੀ ਸੇਵਾ ਭਗਤੀ ਕਰਦੇ ਨੇ। ਵਡਹੰਸ ਮਹੱਲਾ ਤੀਜਾ। ਰਤਨ ਪਦਾਰਥ ਵਣਜੀਐ, ਸਤਿਗੁਰ ਦੀਆ ਬੁਝਾਈ RAM। ਲਾਹਾ ਲਾਭ ਹਰ ਭਗਤ ਹੈ, ਗੁਣ ਮਹਿ ਗੁਣੀ ਸਮਾਈ RAM। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਰਤਨ ਪਦਾਰਥ ਵਣਜੀਏ। ਕਹਿੰਦੇ ਗੁਰੂ ਨੇ ਇਹ ਸਿੱਖਿਆ ਦਿੱਤੀ ਆ ਕਿ ਉਸ ਪਰਮੇਸ਼ਰ ਦਾ ਨਾਮ ਜੋ ਰਤਨ ਪਦਾਰਥ ਹੈ, ਉਹਦਾ ਵਪਾਰ ਕਰੀਏ। ਇਸ ਜ਼ਿੰਦਗੀ ਦੇ ਵਿੱਚ ਉਸ ਪਰਮੇਸ਼ਰ ਦੀ ਭਗਤੀ ਦਾ ਲਾਹਾ ਖੱਟੀਏ। ਜਦੋਂ ਪਰਮੇਸ਼ਰ ਦੀ ਭਗਤੀ ਕੀਤੀ ਜਾਂਦੀ ਹੈ ਤਾਂ ਉਹਦੇ ਗੁਣ ਜੀਵ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ। ਫਿਰ ਉਹਨਾਂ ਗੁਣਾਂ ਦੇ ਸਦਕਾ ਹੀ ਪਰਮੇਸ਼ਰ ਦੇ ਵਿੱਚ ਜੀਵ ਦੀ ਸਮਾਈ ਸੰਭਵ ਹੈ। ਗੁਣ ਮਹਿ ਗੁਣੀ ਸਮਾਏ, ਜਿਸ ਆਪ ਬੁਝਾਏ, ਲਾਹਾ ਭਗਤ ਸਹਿ ਸਾਰੇ। ਬਿਨ ਭਗਤੀ ਸੁਖ ਨਾ ਹੋਈ, ਦੂਜੈ ਪਤ ਖੋਈ, ਗੁਰਮਤਿ ਨਾਮ ਆਧਾਰੇ। ਜਿਹੜੇ ਜੀਵ ਕਹਿੰਦੇ ਇਸ ਸੰਸਾਰ ਦੇ ਵਿੱਚ ਪਰਮੇਸ਼ਰ ਦੀ ਭਗਤੀ ਦਾ ਲਾਹਾ ਲੈਂਦੇ ਨੇ, ਉਹਨਾਂ ਵਿੱਚ ਫਿਰ ਪਰਮੇਸ਼ਰ ਦੇ ਗੁਣ ਆਉਂਦੇ ਨੇ। ਫਿਰ ਗੁਣ ਕਹਿ ਗੁਣੀ ਸਮਾਵਣਿਆ। ਜਿਵੇਂ ਪਾਣੀ ਪਾਣੀ ਵਿੱਚ ਰਲ ਜਾਂਦਾ ਨਾ, ਫਿਰ ਅਲੱਗ ਨਹੀਂ ਹੁੰਦਾ। ਇਸ ਤਰ੍ਹਾਂ ਜਦੋਂ ਜੀਵ ਦੇ ਵਿੱਚ ਪਰਮੇਸ਼ਰ ਦੇ ਗੁਣ ਆ ਜਾਂਦੇ ਨੇ, ਫਿਰ ਉਹ ਜੀਵ ਪਰਮੇਸ਼ਰ ਦਾ ਹੀ ਰੂਪ ਬਣ ਜਾਂਦਾ। ਕਹਿੰਦੇ ਇਸ ਸੰਸਾਰ ਵਿੱਚ ਪਰਮੇਸ਼ਰ ਦੀ ਭਗਤੀ ਤੋਂ ਬਿਨਾਂ ਜੀਵ ਸੁੱਖ ਪ੍ਰਾਪਤ ਨਹੀਂ ਕਰ ਸਕਦੇ। ਮਾਇਆ ਦੇ ਪਿਆਰ ਵਿੱਚ ਜੀਵ ਆਪਣੀ ਇੱਜ਼ਤ ਗਵਾ ਕੇ ਜਾਂਦੇ ਨੇ। ਜਿਹੜੇ ਗੁਰੂ ਦੀ ਮੱਤ ਤੇ ਚੱਲ ਕੇ ਨਾਮ ਨੂੰ ਆਧਾਰ ਬਣਾਉਂਦੇ ਨੇ, ਉਹੀ ਸੁੱਖ ਪ੍ਰਾਪਤ ਕਰਦੇ ਨੇ।
ਵਖਰ ਨਾਮ ਸਦਾ ਲਾਭ ਹੈ, ਜਿਸਨੂੰ ਏਤ ਵਾਪਾਰ ਲਾਏ। ਰਤਨ ਪਦਾਰਥ ਵਣਜੀਐ, ਜਾਂ ਸਤਿਗੁਰ ਦੇ ਬੁਝਾਏ। ਕਹਿੰਦੇ ਸੰਸਾਰ ਦੇ ਵਿੱਚ ਇੱਕ ਵਪਾਰ ਹੈ ਜੋ ਲਾਭ ਦਾ ਹੈ, ਜਿਹਦੇ ਨਾਲ ਲਾਹਾ ਹੁੰਦਾ ਹੈ, ਉਹ ਵਪਾਰ ਹੈ ਪਰਮੇਸ਼ਰ ਦੇ ਨਾਮ ਦਾ। ਕਹਿੰਦੇ ਜਦੋਂ ਜੀਵ ਨੂੰ ਸਤਿਗੁਰ ਦੀ ਦਿੱਤੀ ਹੋਈ ਸਿੱਖਿਆ ਮਿਲਦੀ ਆ, ਉਪਦੇਸ਼ ਸਮਝ ਆਉਂਦਾ, ਫਿਰ ਉਹਨੂੰ ਪਤਾ ਲੱਗਦਾ ਕਿ ਇਸ ਪਰਮੇਸ਼ਰ ਦੇ ਨਾਮ ਦਾ ਵਪਾਰ ਸ਼ੁਰੂ ਕਰੀਏ, ਜੋ ਰਤਨ ਪਦਾਰਥ ਹੈ, ਜੋ ਜਵਾਹਰਾਂ ਮਾਣਕਾਂ ਸਭ ਤੋਂ ਉੱਪਰ ਦੇ ਮੁੱਲ ਦਾ ਹੈ। ਮਾਇਆ ਮੋਹ ਸਭ ਦੁੱਖ ਹੈ, ਖੋਟਾ ਇਹ ਵਾਪਾਰਾ ਰਾਮ। ਕੂੜ ਬੋਲ ਬਿਖ ਖਾਵਣੀ, ਬਹੁ ਵਧੇ ਵਿਕਾਰਾ ਰਾਮ। ਬਾਕੀ ਜਿਹੜਾ ਕਹਿੰਦੇ ਮਾਇਆ ਦਾ ਵਪਾਰ ਹੈ, ਇਹ ਝੂਠਾ ਹੈ, ਇਹਦੇ ਨਾਲ ਦੁੱਖ ਹੀ ਕਹਿੰਦੇ ਮਿਲਦਾ ਹੈ। ਮਾਇਆ ਦਾ ਵਪਾਰ ਕਰਿਆਂ ਦੁੱਖ ਮਿਲਦਾ ਹੈ, ਭਗਤੀ ਦਾ ਵਪਾਰ ਕਰਿਆਂ ਸੁੱਖ ਮਿਲਦਾ ਹੈ। ਜਿਹੜੇ ਜੀਵ ਫਿਰ ਮਨ ਦੇ ਪਿੱਛੇ ਚੱਲਣ ਵਾਲੇ ਨੇ, ਉਹ ਝੂਠ ਹੀ ਬੋਲਦੇ ਨੇ ਤੇ ਝੂਠ ਬੋਲ ਕੇ ਝੂਠ ਹੀ ਦਾ ਵਪਾਰ ਕਰਦੇ ਨੇ, ਫਿਰ ਝੂਠ ਹੀ ਮਿਲਦਾ, ਫਿਰ ਇਸ ਤਰ੍ਹਾਂ ਦੀ ਜ਼ਹਿਰ ਖਾਂਦੇ ਨੇ। ਇਹਦੇ ਨਾਲ ਉਹਨਾਂ ਦੇ ਅੰਦਰ ਵਿਕਾਰਾਂ ਵਿੱਚ ਵਾਧਾ ਹੁੰਦਾ। ਬਹੁ ਵਧੇ ਵਿਕਾਰਾ, ਸਹਸਾ ਇਹ ਸੰਸਾਰਾ, ਬਿਨ ਨਾਵੈ ਪਤ ਖੋਈ। ਪੜ ਪੜ ਪੰਡਤ ਵਾਦ ਵਖਾਣੈ, ਬਿਨ ਬੂਝੈ ਸੁਖ ਨਾ ਹੋਈ। ਜਿਹੜੇ ਜੀਵ ਨੇ ਕਹਿੰਦੇ ਜਿਹੜੇ ਮਨਮੁਖ ਨੇ, ਉਹਨਾਂ ਦੇ ਅੰਦਰ ਵਿਕਾਰ ਵੱਧਦੇ ਨੇ, ਸਹਿਮ ਵੱਧਦਾ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਉਹਨਾਂ ਦੀ ਕੋਈ ਇੱਜ਼ਤ ਨਹੀਂ ਬਣਦੀ ਹੈਗੀ। ਜਿਹੜੇ ਪੰਡਤ ਲੋਕ ਨੇ, ਉਹ ਵੀ ਕਹਿੰਦੇ ਧਾਰਮਿਕ ਕਿਤਾਬਾਂ ਪੜ੍ਹਦੇ ਨੇ, ਬਹਿਸ ਮੁਬਾਹਸੇ ਕਰਦੇ ਨੇ, ਪਰ ਜਦੋਂ ਤੱਕ ਪਰਮੇਸ਼ਰ ਦੇ ਬਾਰੇ ਵਿੱਚ ਅਸਲੀਅਤ ਨਹੀਂ ਸਮਝ ਲੱਗਦੀ ਜੀਵ ਨੂੰ, ਉਦੋਂ ਤੱਕ ਇਹ ਸਭ ਕੁਛ ਜਿਹੜਾ ਕਰਨਾ ਹੈ, ਇਹਦੇ ਨਾਲ ਜੀਵ ਨੂੰ ਸੁੱਖ ਨਹੀਂ ਹੁੰਦਾ। ਜਦੋਂ ਪਰਮੇਸ਼ਰ ਦੁਆਰਾ ਜੀਵ ਨੂੰ ਜੀਵਨ ਦੀ ਅਸਲੀਅਤ ਸਮਝ ਆਉਂਦੀ ਆ, ਫਿਰ ਹੀ ਜੀਵ ਸੁੱਖ ਭੋਗਦਾ ਹੈ।
ਆਵਣ ਜਾਣਾ ਕਦੇ ਨ ਚੂਕੈ, ਮਾਇਆ ਮੋਹ ਪਿਆਰਾ। ਮਾਇਆ ਮੋਹ ਸਭ ਦੁੱਖ ਹੈ, ਖੋਟਾ ਇਹ ਵਾਪਾਰਾ।
ਜਿਹੜੇ ਜੀਵ ਕਹਿੰਦੇ ਮਾਇਆ ਦੇ ਖੋਟੇ ਵਪਾਰ ਵਿੱਚ ਲੱਗੇ ਨੇ, ਜਿਨ੍ਹਾਂ ਨੂੰ ਮਾਇਆ ਦਾ ਹੀ ਪਿਆਰ ਹੈ, ਉਹਨਾਂ ਦਾ ਕਹਿੰਦੇ ਇਹ ਵਪਾਰ ਖੋਟਾ ਹੈ, ਇਹਦੇ ਵਿੱਚੋਂ ਦੁੱਖ ਹੀ ਦੁੱਖ ਮਿਲਦਾ। ਉਹਨਾਂ ਦਾ ਇਹਦੇ ਨਾਲ ਆਵਾਗਮਨ ਦਾ ਚੱਕਰ ਵੀ ਬਣਿਆ ਰਹਿੰਦਾ, ਜਨਮ ਦਰ ਮਰਨ ਦਰ ਸਭ ਚੱਲਦਾ ਰਹਿੰਦਾ। ਖੋਟੇ ਖਰੇ ਸਭ ਪਰਖੀਅਨ, ਤਿਤ ਸੱਚੇ ਕੈ ਦਰਬਾਰਾ ਰਾਮ। ਖੋਟੇ ਦਰਗਹਿ ਸੁੱਟੀਅਨ, ਊਬੇ ਕਰਨ ਪੁਕਾਰਾ ਰਾਮ। ਫਿਰ ਕਹਿੰਦੇ ਜਿਹੜੇ ਇਹ ਖੋਟੇ ਖਰੇ ਗੁਰਮੁਖ ਮਨਮੁਖ ਜੀਵ ਨੇ, ਇਹ ਸਾਰੇ ਪਰਮੇਸ਼ਰ ਦੇ ਦਰਬਾਰ ਵਿੱਚ ਪਰਖੇ ਜਾਂਦੇ ਨੇ। ਫਿਰ ਉੱਥੇ ਜਦੋਂ ਕਹਿੰਦੇ ਦੁੱਖ ਸਹਾਰਨੇ ਪੈਂਦੇ ਨੇ ਖੋਟਿਆਂ ਨੂੰ, ਫਿਰ ਕਹਿੰਦੇ ਬੜੀ ਉਹ ਕੂਕ ਪੁਕਾਰ ਕਰਦੇ ਨੇ, ਪਰ ਉਸ ਸਮੇਂ ਵੇਲਾ ਲੰਘ ਚੁੱਕਿਆ ਹੁੰਦਾ।
ਊਭੇ ਕਰਨ ਪੁਕਾਰਾ, ਮੁਗਧ ਗਵਾਰਾ, ਮਨਮੁਖ ਜਨਮ ਗਵਾਇਆ। ਵਿਖਿਆ ਮਾਇਆ ਜਿਨ ਜਗਤ ਭੁਲਾਇਆ, ਸਾਚਾ ਨਾਮ ਨਾ ਪਾਇਆ।
ਫਿਰ ਉਹ ਕਹਿੰਦੇ ਮਨਮੁਖ ਜੋ ਆਪਣਾ ਇਹ ਮਨੁੱਖਾ ਜੀਵਨ ਵਿਅਰਥ ਵਿੱਚ ਗੁਜ਼ਾਰ ਕੇ ਜਾਂਦੇ ਨੇ, ਫਿਰ ਬੜੇ ਤਰਲੇ ਕਰਦੇ ਨੇ। ਕਹਿੰਦੇ ਉਹਨਾਂ ਨੂੰ ਸੱਚਾ ਨਾਮ ਪਰਮੇਸ਼ਰ ਦਾ ਚੰਗਾ ਨਹੀਂ ਲੱਗਿਆ ਹੁੰਦਾ। ਸਾਰਾ ਵਕਤ ਜੋ ਇਸ ਸੰਸਾਰ ਵਿੱਚ ਗੁਜ਼ਾਰਦੇ ਨੇ, ਮਾਇਆ ਦੀ ਜ਼ਹਿਰ ਦੇ ਵਿੱਚ ਹੀ ਆਪਣਾ ਵਕਤ ਗੁਜ਼ਾਰਦੇ ਨੇ, ਫਿਰ ਬਾਅਦ ਵਿੱਚ ਪਛਤਾਉਂਦੇ ਨੇ। ਮਨਮੁਖ ਸੰਤਾਂ ਨਾਲ ਵੈਰ ਕਰ, ਦੁੱਖ ਖੱਟੇ ਸੰਸਾਰਾ। ਖੋਟੇ ਖਰੇ ਪਰਖੀਅਨ, ਤਿਤ ਸੱਚੈ ਦਰਬਾਰਾ ਰਾਮ। ਕਹਿੰਦੇ ਜਿਹੜੇ ਮਨਮੁਖ ਜੀਵ ਨੇ, ਉਹ ਇਸ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਸੰਤ ਲੋਕਾਂ ਦੇ ਨਾਲ ਵੈਰ ਕਰਦੇ ਨੇ, ਜਿਸ ਕਾਰਨ ਦੁੱਖ ਭੋਗਦੇ ਨੇ। ਕਹਿੰਦੇ ਖਰੇ ਵੀ ਤੇ ਖੋਟੇ ਵੀ ਪਰਮੇਸ਼ਰ ਦੇ ਦਰਬਾਰ ਦੇ ਵਿੱਚ ਪਰਖੇ ਜਾਂਦੇ ਨੇ।
ਆਪ ਕਰੇ ਕਿਸ ਆਖੀਐ, ਹੋਰ ਕਰਨਾ ਕਿਛੂ ਨ ਜਾਈ RAM। ਜਿਤ ਭਾਵੈ ਤਿਤ ਲਾਇਸੀ, ਜਿਉ ਤਿਸ ਦੀ ਵਡਿਆਈ RAM।
ਫਿਰ ਕਹਿੰਦੇ ਭਾਈ ਕੁਛ ਕਿਹਾ ਵੀ ਨਹੀਂ ਜਾ ਸਕਦਾ, ਕੁਛ ਕਰਿਆ ਵੀ ਨਹੀਂ ਜਾ ਸਕਦਾ। ਜੋ ਕੁਛ ਕਰ ਰਿਹਾ ਹੈ ਪਰਮੇਸ਼ਰ ਆਪ ਹੀ ਕਰ ਰਿਹਾ ਹੈ, ਆਪਣੀ ਰਜ਼ਾ ਵਿੱਚ ਕਰ ਰਿਹਾ ਹੈ। ਇਕਨਾਂ ਨੂੰ ਖੋਟੇ ਵੀ ਆਪ ਬਣਾਉਂਦਾ ਹੈ, ਇਕਨਾਂ ਨੂੰ ਖਰੇ ਵੀ ਆਪ ਬਣਾਉਂਦਾ ਹੈ। ਸਾਰਿਆਂ ਨੂੰ, ਜਗਤ ਨੂੰ ਆਪ ਹੀ ਉਹਨੇ ਅਲੱਗ-ਅਲੱਗ ਧੰਦਿਆਂ 'ਚ ਲਾਇਆ ਹੋਇਆ ਹੈ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਜਿਉ ਤਿਸ ਦੀ ਵਡਿਆਈ ਆਪ ਕਰਾਈ, ਵਰਿਆਮ ਨਾ ਫੂਸੀ ਕੋਈ। ਜਗ ਜੀਵਨ ਦਾਤਾ ਕਰਮ ਵਿਧਾਤਾ, ਆਪੇ ਬਖਸ਼ੇ ਸੋਈ। ਕਹਿੰਦੇ ਪਰਮੇਸ਼ਰ ਦੀ ਰਜ਼ਾ, ਜਿਵੇਂ ਪਰਮੇਸ਼ਰ ਨੂੰ ਭਾਉਂਦਾ ਉਸ ਤਰ੍ਹਾਂ ਜੀਵ ਬਣਾਏ ਨੇ। ਨਾ ਹੀ ਤੇ ਕੋਈ ਸੂਰਮਾ, ਨਾ ਹੀ ਕਮਜ਼ੋਰ। ਜਿਵੇਂ ਦਾ ਪਰਮੇਸ਼ਰ ਨੇ ਜੀਵ ਨੂੰ ਬਣਾਇਆ, ਉਵੇਂ ਦਾ ਜੀਵ ਬਣ ਗਿਆ। ਕਹਿੰਦੇ ਉਹ ਜਗਤ ਨੂੰ ਦਾਤ ਦੇਣ ਵਾਲਾ, ਜੀਵਨ ਦੇਣ ਵਾਲਾ, ਸਾਡੇ ਕਰਮਾਂ ਦੇ ਅਨੁਸਾਰ ਸਾਡੇ ਲੇਖ ਲਿਖਣ ਵਾਲਾ, ਉਹ ਆਪੇ ਜਿਸ ਨੂੰ ਬਖਸ਼ਦਾ ਹੈ, ਵਡਿਆਈ ਦਿੰਦਾ ਹੈ, ਆਪੇ ਹੀ ਕਿਸੇ ਨੂੰ ਕੁਰਾਹੇ ਪਾਉਂਦਾ ਹੈ। ਗੁਰ ਪ੍ਰਸਾਦੀ ਆਪ ਗਵਾਈਐ, ਨਾਨਕ ਨਾਮ ਪਤ ਪਾਈ। ਆਪ ਕਰੇ ਕਿਸ ਆਖੀਐ, ਹੋਰ ਕਰਨਾ ਕਿਛੂ ਨਾ ਜਾਈ। ਕਹਿੰਦੇ ਗੁਰੂ ਦੀ ਕਿਰਪਾ ਸਦਕਾ ਜੋ ਜੀਵ ਆਪਾ ਭਾਵ ਗਵਾ ਦਿੰਦੇ ਨੇ, ਜੋ ਨਾਮ ਦੀ ਦਾਤ ਪਾਉਂਦੇ ਨੇ, ਉਹਨਾਂ ਨੂੰ ਬੜੀ ਇੱਜ਼ਤ ਮਿਲਦੀ ਹੈ। ਫਿਰ ਕਹਿੰਦੇ ਕੁਛ ਕਿਹਾ ਨਹੀਂ ਜਾ ਸਕਦਾ, ਇਹ ਪਰਮੇਸ਼ਰ ਦੀ ਬਣਾਈ ਆਪਣੀ ਲੀਲਾ ਹੈ। ਜਿੱਥੇ ਜਿੱਥੇ ਵੀ ਪਰਮੇਸ਼ਰ ਨੇ ਜੀਵ ਨੂੰ ਰੱਖਿਆ ਹੈ, ਉੱਥੇ ਉੱਥੇ ਹੀ ਜੀਵ ਆਪਣੇ ਕਰਮ ਕਰ ਰਿਹਾ ਹੈ। ਇਹ ਕਿਸੇ ਦੇ ਹੱਥ ਵੱਸ ਨਹੀਂ ਹੈ ਕਿ ਕੌਣ ਖੋਟਾ ਬਣ ਗਿਆ, ਕੌਣ ਖਰਾ ਬਣ ਗਿਆ। ਇਹ ਸਭ ਪਰਮੇਸ਼ਰ ਦੀ ਖੇਡ ਹੈ ਜਗਤ ਦੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।